ਯਾਨੀ ਕਿ ਮੰਤਰਾਲੇ ਮਿਲ ਗਏ ਆ, ਨਵੇਂ ਮੰਤਰੀ, ਨਵੇਂ ਨਵੀਆਂ ਜ਼ਿੰਮੇਵਾਰੀਆਂ ਤੇ ਨਵਾਂ ਐਕਸਪੈਂਸ਼ਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਹਿੰਦਰ ਭਗਤ ਦੀ, ਜਿਹੜੇ ਕਿ ਜਲੰਧਰ ਤੋਂ ਨੇ ਔਰ ਉਹਨਾਂ ਨੂੰ ਬੜੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਹਿੰਦਰ ਭਗਤ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਵੀ ਸਿਆਸਤਦਾਨ ਸੀਗੇ, ਤੇ ਉਸ ਤੋਂ ਬਾਅਦ ਹੁਣ ਮੰਤਰਾਲੇ ਦੀ ਗੱਲ ਕੀਤੀ ਜਾਵੇ ਤਾਂ ਮਹਿੰਦਰ ਭਗਤ ਦੇ ਕੋਲ ਡਿਫੈਂਸ ਵੈਲਫੇਅਰ ਹੈ ਔਰ ਇਸ ਤੋਂ ਇਲਾਵਾ ਬਾਗਬਾਨੀ ਤੇ ਉਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤੇ ਫਰੀਡਮ ਫਾਈਟਰ ਵੈਲਫੇਅਰ ਜਿਹੜਾ ਆ ਉਹ ਵੀ ਇਹਨਾਂ ਦੇ ਕੋਲ ਹੈ। ਸੋ ਤਿੰਨ ਮੰਤਰਾਲੇ ਮਹਿੰਦਰ ਭਗਤ ਨੂੰ ਦਿੱਤੇ ਗਏ ਆ। ਔਰ ਜੇਕਰ ਗੱਲ ਕੀਤੀ ਜਾਵੇ ਸਭ ਤੋਂ ਜਿਹੜੇ ਜਿਹੜਾ ਕਹਿ ਲਈਏ ਕਿ ਬਹੁਤ ਅਹਿਮ ਮੰਤਰਾਲਾ ਹੈ, ਡਾਕਟਰ ਰਵਜੋਤ ਨੂੰ ਦਿੱਤਾ ਹੈ ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲੇ। ਫਿਲਹਾਲ ਹਰਦੀਪ ਸਿੰਘ ਮੁੰਡਿਆ ਦੀ ਗੱਲ ਕਰਦੇ ਹਾਂ, ਉਹਨਾਂ ਦੇ ਕੋਲ ਮਾਲੀਆ, ਮੁੜ ਵਸੇਬਾ ਤੇ ਆਫਤ ਪ੍ਰਬੰਧਨ ਹੈ, ਪਾਣੀ ਦੀ ਸਪਲਾਈ ਤੇ ਸੈਨੀਟੇਸ਼ਨ, ਸ਼ਹਿਰੀ ਵਿਕਾਸ ਤੇ ਰਿਹਾਇਸ਼ੀ ਵੀ ਜਿਹੜਾ ਮੰਤਰਾਲਾ ਆ ਉਹ ਵੀ ਇਹਨਾਂ ਦੇ ਕੋਲ ਹੈ। ਸੋ ਹਰਦੀਪ ਸਿੰਘ ਮੁੰਡੀਆਂ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਸਾਹਨੇਵਾਲ ਤੋਂ ਵਿਧਾਇਕ, ਇਹਨਾਂ ਨੂੰ ਵਧੀਆ ਮੰਤਰਾਲੇ ਦਿੱਤੇ ਗਏ ਨੇ। ਔਰ ਜੇਕਰ ਦੇਖਿਆ ਜਾਵੇ ਪੋਰਟਫੋਲੀਓ ਵੀ ਸਟਰੋਂਗ ਹੈ, ਯੰਗ ਬ੍ਰਿਗੇਡ ਹੈ। ਔਰ ਮੈਂ ਕਹਿ ਰਿਹਾ ਸੀ ਕਿ ਯੰਗ ਬ੍ਰਿਗੇਡ ਦੇ ਉੱਤੇ ਸੀਐਮ ਭਗਵੰਤ ਮਾਨ ਦਾ ਵਿਸ਼ਵਾਸ ਲਗਾਤਾਰ ਬਹੁਤ ਜ਼ਿਆਦਾ ਹੈ, ਕਿਉਂਕਿ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਦੇ ਲਈ ਉਹਨਾਂ ਨੂੰ ਲੱਗਦਾ ਹੈ ਵੀ ਸ਼ਾਇਦ ਯੰਗ ਬ੍ਰਿਗੇਡ ਜਿਹੜਾ ਆ ਉਹ ਜ਼ਿਆਦਾ ਕੰਟਰੀਬਿਊਟ ਕਰ ਸਕਦਾ। ਫਿਲਹਾਲ ਹਰਦੀਪ ਸਿੰਘ ਮੁੰਡੀਆਂ ਮਾਲੀਆ, ਮੁੜ ਵਸੇਬਾ, ਆਫਤ ਪ੍ਰਬੰਧਨ, ਪਾਣੀ ਦੀ ਸਪਲਾਈ, ਸ਼ਹਿਰੀ ਵਿਕਾਸ ਤੇ ਰਿਹਾਇਸ਼ ਜਿਹੜਾ ਆ ਉਹ ਇਹਨਾਂ ਦੇ ਕੋਲ ਮੰਤਰਾਲਾ ਆ। ਸੋ ਦੂਸਰੇ ਨੰਬਰ ਦੇ ਉੱਤੇ ਗੱਲ ਕਰਦੇ ਆ ਡਾਕਟਰ ਰਵਜੋਤ ਹੁਣਾਂ ਦੀ। ਡਾਕਟਰ ਰਵਜੋਤ ਕਿਉਂਕਿ ਸ਼ਾਮ ਚੁਰਾਸੀ ਤੋਂ ਐਮਐਲਏ ਨੇ, ਮੈਂ ਪਹਿਲਾਂ ਵੀ ਕਿਹਾ ਵੀ ਬਹੁਤ ਪੜ੍ਹੇ ਲਿਖੇ ਨੇ। ਔਰ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਡਾਕਟਰ ਰਵਜੋਤ ਹੁਣੀ ਸਥਾਨਕ ਸਰਕਾਰਾਂ ਉਹਨਾਂ ਦੇ ਕੋਲ ਹੈ, ਸੰਸਦੀ ਮਾਮਲੇ ਉਹਨਾਂ ਦੇ ਕੋਲ ਹੈ, ਪੀਐਚ ਮੈਡੀਸਨ ਦੇ ਵਿੱਚ ਇਹਨਾਂ ਨੇ ਐਮਡੀ ਕੀਤਾ ਆ ਔਰ ਛਿਆਲੀ ਸਾਲਾਂ ਦੇ ਨੇ ਔਰ ਇੱਕ ਤਰੀਕੇ ਦੇ ਨਾਲ ਇਹ ਸਭ ਤੋਂ ਕਹਿ ਲਈਏ ਕਿ ਸਟਰੋਂਗੈਸਟ ਪੋਰਟਫੋਲੀਓ ਇਹਨਾਂ ਦਾ ਆ। ਪਰ ਇਹਨਾਂ ਦੇ ਕੋਲ ਜਿਹੜੇ ਹੁਣ ਪੋਰਟਫੋਲੀਓ ਨੇ ਕੈਬਨਿਟ ਦੇ ਵਿੱਚ ਉਹ ਹੈ ਲੋਕਲ ਬਾਡੀ ਮਿਨਿਸਟਰ ਨੇ, ਇਹ ਸੰਸਦੀ ਮਾਮਲੇ ਜਿਹੜੇ ਨੇ, ਤੁਹਾਨੂੰ ਯਾਦ ਹੋਵੇਗਾ ਬਲਕਾਰ ਸਿੰਘ ਜਿਹੜੇ ਕਿ ਕਰਤਾਰਪੁਰ ਕਨਸਟੀਟਿਊਂਸੀ ਨੂੰ ਰਿਪਰੈਜ਼ੈਂਟ ਕਰਦੇ ਸੀਗੇ, ਇਹ ਮੰਤਰਾਲਾ ਉਹਨਾਂ ਦੇ ਕੋਲ ਸੀਗਾ। ਸੋ ਹੁਣ ਇਹ ਡਾਕਟਰ ਰਵਜੋਤ ਹੋਣਾ ਦੇ ਕੋਲ ਆ ਗਿਆ। ਸਥਾਨਕ ਸਰਕਾਰਾਂ ਤੇ ਸੰਸਦੀ ਮਾਮਲੇ, ਇਹ ਦੋਹੇ ਮੰਤਰਾਲੇ ਜਿਹੜੇ ਨੇ ਡਾਕਟਰ ਰਵਜੋਤ ਤੋਂ ਆ ਗਏ ਨੇ। ਪੜ੍ਹੇ ਲਿਖੇ ਨੇ, ਡਾਕਟਰ ਨੇ, ਐਮਡੀ ਮੈਡੀਸਨ ਨੇ ਇਹ। ਸੋ ਚਾਮ ਸ਼ਾਮ ਚੁਰਾਸੀ ਤੋਂ ਵਿਧਾਇਕ ਨੇ ਔਰ ਇਹਨਾਂ ਦੇ ਕੋਲ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਅਗਲੀ ਗੱਲ ਕਰਦੇ ਹਾਂ ਜਲੰਧਰ ਤੋਂ, ਜਿਹੜੇ ਜਲੰਧਰ ਤੋਂ ਵਿਧਾਇਕ ਨੇ ਡਾਕਟਰ ਮਹਿੰਦਰ ਸਿੰਘ ਭਗਤ, ਮਹਿੰਦਰ ਲਾਲ ਭਗਤ, ਸੌਰੀ ਮਹਿੰਦਰ ਲਾਲ ਭਗਤ ਜਿਹੜੇ ਨੇ ਉਹਨਾਂ ਨੂੰ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਉਹਨਾਂ ਦੇ ਕੋਲ ਰੱਖਿਆ ਸੇਵਾਵਾਂ ਯਾਨੀ ਕਿ ਡਿਫੈਂਸ ਨਾਲ ਜਿਹੜੀਆਂ ਸਰਵਿਸਿਜ਼ ਨੇ, ਡਿਫੈਂਸ ਵੈਲਫੇਅਰ ਸਰਵਿਸਿਜ਼ ਜਿਹੜੀਆਂ ਨੇ ਉਹ ਇਹਨਾਂ ਦੇ ਕੋਲ ਹੈ। ਫਰੀਡਮ ਫਾਈਟਰ ਜਿਹੜੇ ਵੈਲਫੇਅਰ ਸਕੀਮਾਂ ਨੇ ਉਹ ਵੀ ਇਹਨਾਂ ਦੇ ਕੋਲ ਨੇ ਔਰ ਹਾਰਟੀਕਲਚਰ ਬਾਗਬਾਨੀ ਜਿਹੜਾ ਆ ਉਹ ਵੀ ਇਹਨਾਂ ਦੇ ਕੋਲ ਆ। ਮਹਿੰਦਰ ਭਗਤ ਦੇ ਕੋਲ ਵੀ ਬਹੁਤ ਚੰਗੇ ਪੋਰਟਫੋਲੀਓ ਨੇ। ਜਲੰਧਰ ਨੂੰ ਕਹਿ ਲਈਏ ਕਿ ਬਹੁਤ ਵੱਡਾ, ਹਾਲਾਂਕਿ ਜਲੰਧਰ ਦੇ ਵਿੱਚ ਜੇ ਕਹੀਏ ਕਿ ਬਾਗਬਾਨੀ ਜਿਹੜਾ ਵਿਭਾਗ ਹੈ, ਉਹ ਬਹੁਤ ਸਟਰੋਂਗ ਵਿਭਾਗ ਹੈ, ਕਿਉਂਕਿ ਹੁਸ਼ਿਆਰਪੁਰ ਦੇ ਜਿਹੜੇ ਏਰੀਆਜ਼ ਨੇ ਉਹਨਾਂ ਨੂੰ ਦੇਖਦਾ ਆ ਔਰ ਇੱਥੋਂ ਹੀ ਕਪੂਰਥਲਾ ਤੇ ਦੂਸਰੇ ਏਰੀਆ ਜਿਹੜੇ ਨੇ ਉਹ ਚਾਰਜ ਹੁੰਦੇ ਨੇ। ਸੋ ਇੱਕ ਤਰੀਕੇ ਦੇ ਨਾਲ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਹਿਮ ਗੱਲ ਹੈ ਕਿ ਮਹਿੰਦਰ ਭਗਤ ਨੂੰ ਬਾਗਬਾਨੀ ਯਾਨੀ ਹਾਰਟੀਕਲਚਰ ਦਾ ਜਿਹੜਾ ਵਿਭਾਗ ਦੇਣਾ। ਉਸ ਤੋਂ ਬਾਅਦ ਸੋਸ਼ਲ ਵੈਲਫੇਅਰ ਜਿਹੜਾ, ਡਿਫੈਂਸ ਵੈਲਫੇਅਰ ਜਿਹੜਾ ਆ, ਉਹ ਵੀ ਇਹਨਾਂ ਦੇ ਕੋਲ ਆਉਣਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਅਗਲਾ ਜਿਹੜਾ ਤਰਨਪ੍ਰੀਤ ਸਿੰਘ ਸੌਂਦ, ਸੌਂਦ ਸਾਹਿਬ ਦੇ ਕੋਲ ਜਿਹੜੇ ਮੰਤਰਾਲੇ ਨੇ, ਉਹ ਇੱਕ ਤੁਹਾਨੂੰ ਯਾਦ ਹੋਏਗਾ, ਸੌਂਦ ਸਾਹਿਬ ਦੇ ਕੋਲ ਉਹ ਮੰਤਰਾਲਾ ਆ ਜਿਹੜਾ ਕਿ ਪਿਛਲੀ ਸਾਬਕਾ ਇਹਨਾਂ ਦੇ ਜਿਹੜਾ ਡ੍ਰੌਪ ਆਊਟ ਹੋਏ ਨੇ ਉਹਨਾਂ ਦੇ ਕੋਲ ਸੀਗਾ, ਯਾਨੀ ਕਿ ਸੈਰ ਸਪਾਟਾ ਤੇ ਸੱਭਿਆਚਾਰ ਮਾਮਲਾ। ਇਹ ਅਨਮੋਲ ਗਗਨ ਮਾਨ ਤੋਂ ਸੀਗਾ, ਹੁਣ ਇਹਨਾਂ ਦੇ ਕੋਲ ਆ ਗਿਆ ਸੈਰ ਸਪਾਟਾ ਤੇ ਸੱਭਿਆਚਾਰ ਮਾਮਲਾ। ਨਿਵੇਸ਼ ਤੇ ਪ੍ਰੋਤਸਾਹਨ ਜਿਹੜਾ ਆਪਾਂ ਕਹਿ ਲਈਏ, ਉਦਯੋਗ ਤੇ ਵਣਜ ਵੀ ਇਹਨਾਂ ਦੇ ਕੋਲ ਆ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਜੀ ਵੀ ਇਹਨਾਂ ਦੇ ਕੋਲ ਹੈ। ਔਰ ਇਹ ਬੜੇ ਬੜੇ ਅਹਿਮ ਪੋਰਟਫੋਲੀਓ ਨੇ ਇਹਨਾਂ ਦੇ ਕੋਲ, ਸੌਂਦ ਸਾਹਿਬ ਦੇ ਕੋਲ ਬਹੁਤ ਅਹਿਮ ਵਧੀਆ ਪੋਰਟਫੋਲੀਓ ਨੇ। ਅੱਗੋਂ ਪੰਚਾਇਤੀ ਇਲੈਕਸ਼ਨ ਇਲੈਕਸ਼ਨਸ ਆਉਣੀਆਂ ਨੇ ਅਕਤੂਬਰ ਦੇ ਵਿੱਚ ਤੇ ਪੇਂਡੂ ਵਿਕਾਸ ਤੇ ਪੰਚਾਇਤ ਇਹਨਾਂ ਦੇ ਕੋਲ ਆ। ਸੋ ਇਹਨਾਂ ਦੇ ਸਿਰ ਮੈਂ ਕਿਹਾ ਬਹੁਤ ਵੱਡੀ ਜ਼ਿੰਮੇਵਾਰੀ ਲਾ ਦਿੱਤੀ ਆ। ਇਹ ਉਹ ਜ਼ਿੰਮੇਵਾਰੀ ਆ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਨਿਭਾਉਣੀ ਪੈਣੀ ਆ ਔਰ ਸਭ ਤੋਂ ਇੰਪੋਰਟੈਂਟ ਪੋਰਟਫੋਲੀਓ ਹੋ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਾਲਾ, ਕਿਉਂਕਿ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਨੇ। ਸੋ ਪੰਚਾਇਤ ਮੰਤਰਾਲਾ ਜਿਹੜਾ ਆ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰਾਲਾ ਜਿਹੜਾ ਆ, ਉਹ ਇਹਨਾਂ ਦੇ ਕੋਲ ਆ ਗਿਆ। ਅਗਲੀ ਗੱਲ ਕਰਦੇ ਆ ਬਰਿੰਦਰ ਕੁਮਾਰ ਗੋਇਲ, ਲਹਿਰਾ ਗਾਗਾ ਬਿਜ਼ਨਸਮੈਨ, ਪਹਿਲੀ ਵਾਰੀ ਐਮਐਲਏ ਬਣੇ, ਉਹਨਾਂ ਦੀ ਗੱਲ ਕਰਾਂਗੇ ਵੀ ਉਹਨਾਂ ਦੇ ਕੋਲ ਕਿਹੜਾ ਕਿਹੜਾ ਮੰਤਰਾਲਾ। ਤੁਸੀਂ ਦੇਖੋ ਵੀ ਇਹ ਉਹ ਹੈ ਖਾਣਾ ਤੇ ਭੂ ਵਿਗਿਆਨ, ਵਾਟਰ ਸੋਰਸਸ ਜਿਹੜੇ ਨੇ ਉਹ ਵੀ ਇਹਨਾਂ ਦੇ ਕੋਲ ਆ, ਜ਼ਮੀਨ ਅਤੇ ਪਾਣੀ ਦੀ ਸੰਭਾਲ। ਸੋ ਪੰਜਾਬ ਦੀ ਖਸਲਤ ਨੂੰ ਬਚਾਉਣਾ, ਇਹ ਹਮੇਸ਼ਾ ਜਿਹੜੇ ਸੀਐਮ ਮਾਨ ਨੇ ਉਹ ਸਟੇਜਾਂ ਤੋਂ ਗੱਲ ਕਰਦੇ ਰਹੇ ਨੇ ਔਰ ਉਸ ਖਸਲਤ ਦੇ ਲਈ ਇਹਨਾਂ ਨੇ ਬੰਦਾ ਜਿਹੜਾ ਚੁਣਿਆ ਆ ਉਹ ਬਰਿੰਦਰ ਕੁਮਾਰ ਗੋਇਲ ਆ। ਲਹਿਰਾ ਗਾਗਾ ਕਨਸਟੀਟਿਊਂਸੀ ਨੂੰ ਰਿਪਰੈਜ਼ੈਂਟ ਕਰਦੇ ਆ, ਬਿਜ਼ਨਸਮੈਨ ਸੀ ਪੇਸ਼ੇ ਤੋਂ, ਪਹਿਲੀ ਵਾਰ ਚੋਣ ਲੜੇ ਆ, ਪਹਿਲੀ ਵਾਰੀ ਐਮਐਲਏ ਬਣੇ ਆ। ਜਿਹੜੀ ਗੱਲ ਕੀਤੀ ਜਾਵੇ ਤੇ ਖਾਣਾ ਤੇ ਭੂ ਭੂ ਵਿਗਿਆਨ ਜਿਹੜਾ ਇਹਨਾਂ ਦੇ ਕੋਲ ਆ, ਮਾਈਨਿੰਗ ਜਿਹੜੀ ਆਪਾਂ ਕਹਿ ਲਈਏ ਉਹਨਾਂ ਦੇ ਕੋਲ ਆ। ਬਹੁਤ ਇੰਪੋਰਟੈਂਟ ਮੁੱਦਾ ਪੰਜਾਬ ਦਾ ਜਿਹੜਾ ਹੈ ਜਿਹਨੂੰ ਐਡਰੈਸ ਕਰਨਾ ਤੇ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਇਹਨਾਂ ਦੇ ਕੋਲ ਆ। ਦੂਸਰਾ ਜੇ ਗੱਲ ਕੀਤੀ ਜਾਵੇ ਵਾਟਰ ਸੋਰਸਸ ਵੀ ਇਹਨਾਂ ਦੇ ਕੋਲ ਆ ਔਰ ਲਗਾਤਾਰ ਅਸੀਂ ਡਾਰਕ ਜ਼ੋਨ ਦੀ ਗੱਲ ਕਰਦੇ ਹਾਂ, ਤਕਰੀਬਨ ਇੱਕ ਸੌ ਸਤਾਸੀ ਪਿੱਛੇ ਜੇ ਇੱਕ ਜ਼ੋਨ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਬਹੁਤੇ ਜ਼ੋਨ ਡਾਰਕ ਜ਼ੋਨ ਦੇ ਵਿੱਚ ਆਉਂਦੇ ਸੀਗੇ। ਸੋ ਫਿਲਹਾਲ ਜ਼ਮੀਨ ਤੇ ਪਾਣੀ ਸੰਭਾਲ, ਮੈਂ ਦੂਸਰਾ ਵੀ ਕਹਿਣਾ ਕਿ ਪੰਜਾਬ ਦੀਆਂ ਸਭ ਤੋਂ ਵੱਡੀਆਂ ਜ਼ਿੰਮੇਵਾਰੀਆਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਪੰਜਾਬ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਨੂੰ ਮੱਦੇਨਜ਼ਰ ਰੱਖ ਕੇ ਉਹਦੇ ਤੇ ਡਿਸੀਜਨ ਲੈਣੇ ਆ, ਉਹ ਬਰਿੰਦਰ ਕੁਮਾਰ ਗੋਇਲ ਨੂੰ ਦਿੱਤੇ ਆ। ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਦਿਖਾਉਣਾ ਵੀ ਕਿਹੜੇ ਕਿਹੜਾ ਮੰਤਰੀ ਆ। ਹਰਦੀਪ ਸਿੰਘ ਮੁੰਡੀਆਂ ਤੋਂ ਸ਼ੁਰੂਆਤ ਕਰ ਲੈਂਦੇ ਆ। ਹਰਦੀਪ ਸਿੰਘ ਮੁੰਡੀਆਂ ਨੂੰ ਕਿਹੜਾ ਕਿਹੜਾ ਮੰਤਰਾਲਾ ਦਿੱਤਾ ਆ ਔਰ ਕਿਵੇਂ ਕਿਵੇਂ ਇਹ ਮੰਤਰਾਲਿਆਂ ਦੀ ਵੰਡ ਹੋਏਗੀ, ਸਾਰੇ ਤੁਹਾਨੂੰ ਇੱਕ ਵਾਰ ਫਿਰ ਤੋਂ। ਹਰਦੀਪ ਸਿੰਘ ਮੁੰਡੀਆਂ ਮਾਲੀਆ, ਮੁੜ ਵਸੇਬਾ ਅਤੇ ਆਫਤ ਪ੍ਰਬੰਧਨ, ਪਾਣੀ ਦੀ ਸਪਲਾਈ ਤੇ ਸੈਨੀਟੇਸ਼ਨ ਇਹਨਾਂ ਦੇ ਕੋਲ ਆ। ਰਿਹਾਇਸ਼ ਤੇ ਸ਼ਹਿਰੀ ਵਿਕਾਸ ਮੰਤਰੀ ਨੇ ਹੁਣ ਇਹ। ਔਰ ਇਹ ਦੇਖੋ ਵੀ ਸਾਰੇ ਜਿਹੜੀ ਪੋਰਟਫੋਲੀਓ ਆ, ਸਾਰੇ ਇੰਪੋਰਟੈਂਟ ਪੋਰਟਫੋਲੀਓ ਆ, ਕਿਉਂਕਿ ਪੰਜਾਬ ਦੇ ਵਿੱਚ ਸੈਨੀਟੇਸ਼ਨ ਤੇ ਵਾਟਰ ਸਪਲਾਈ ਵਾਲਾ ਜਿਹੜਾ ਮੰਤਰੀ ਹੈ, ਉਹਦੀ ਕਾਫੀ ਪੁੱਛਗਿੱਛ ਹੈ। ਔਰ ਜੇਕਰ ਗੱਲ ਕੀਤੀ ਜਾਵੇ, ਤੁਹਾਨੂੰ ਯਾਦ ਹੋਏਗਾ ਕਿ ਜਦੋਂ ਆਮ ਆਦਮੀ ਪਾਰਟੀ ਨਵੀਂ ਨਵੀਂ ਆਈ ਸੀਗੀ ਤਾਂ ਇਹਨਾਂ ਨੇ ਜਿਹੜੇ ਵਾਟਰ ਬਿੱਲ ਸੀਗੇ ਲੋਕਾਂ ਦੇ, ਉਹ ਮਾਫ ਕੀਤੇ ਸੀਗੇ, ਪਾਣੀ ਦੀ ਸਪਲਾਈ ਯਕੀਨੀ ਬਣਾਈ ਸੀਗੀ। ਉਹ ਉਹ ਵੀ ਇੱਕ ਅਹਿਮ ਚੀਜ਼ ਹੈ। ਦੂਸਰੇ ਬੰਨੇ ਵਿਕਾਸ, ਸ਼ਹਿਰੀ ਵਿਕਾਸ ਇਹਨਾਂ ਕੋਲੇ ਆ, ਰਿਹਾਇਸ਼ ਤੇ ਸ਼ਹਿਰੀ ਵਿਕਾਸ ਇਹਨਾਂ ਦੇ ਕੋਲ ਆ। ਸ਼ਹਿਰ ਦਾ ਜਿਹੜਾ ਆਪਾਂ ਕਹਿ ਲਈਏ ਕਿ ਰੀਹੈਬਿਲਿਟੇਸ਼ਨ ਜਾਂ ਦੂਸਰੇ ਜਿਹੜੇ ਚੰਕਸ ਨੇ, ਮੇਜਰ ਚੰਕ ਇਹਨਾਂ ਦੇ ਕੋਲ ਆਉਣਗੇ। ਦੂਸਰੇ ਨੰਬਰ ਦੇ ਉੱਤੇ ਡਾਕਟਰ ਰਵਜੋਤ ਆਉਂਦੇ ਨੇ। ਡਾਕਟਰ ਰਵਜੋਤ ਬਹੁਤ ਵੱਡੇ ਤੇ ਅਹਿਮ ਪੋਰਟਫੋਲੀਓ ਨੇ ਇਹਨਾਂ ਦੇ ਕੋਲ। ਇੱਕ ਤਾਂ ਸੰਸਦੀ ਮਾਮਲਾ ਹੈ, ਦੂਸਰਾ ਸਥਾਨਕ ਸਰਕਾਰਾਂ। ਮੈਂ ਪਹਿਲਾਂ ਵੀ ਦੱਸਿਆ ਵੀ ਇਹ ਸਥਾਨਕ ਸਰਕਾਰਾਂ ਬਲਕਾਰ ਸਿੰਘ ਹੁਣਾਂ ਦੇ ਕੋਲ ਹੁੰਦਾ ਸੀਗਾ, ਇਹ ਉਹਨਾਂ ਤੋਂ ਹੁਣ ਇਹਨਾਂ ਨੂੰ ਆ ਗਿਆ, ਡਾਕਟਰ ਰਵਜੋਤ ਹੁਣਾਂ ਤੋਂ ਆ ਗਿਆ ਆ। ਡਾਕਟਰ ਰਵਜੋਤ ਦਾ ਕੈਲੀਬਰ ਜਿਹੜਾ ਆ, ਇਹ ਪੂਰੀ ਜਿਹੜੇ ਨਵੇਂ ਚਾਰ ਬੰਦੇ ਆਏ ਨੇ, ਪੰਜ ਬੰਦੇ ਆਏ ਨੇ, ਉਹਨਾਂ ਦੇ ਵਿੱਚੋਂ ਇਹ ਡਾਕਟਰ ਰਵਜੋਤ ਦਾ ਕੈਲੀਬਰ ਸਭ ਤੋਂ ਜ਼ਿਆਦਾ ਮੰਨਿਆ ਜਾ ਰਿਹਾ। ਕਹਿੰਦੇ ਕਿ ਇੱਕ ਤਾਂ ਇਹ ਐਸਸੀ ਜਿਹੜਾ ਕਮਿਊਨਿਟੀ ਦੇ ਨਾਲ ਆ, ਦੂਸਰਾ ਇਹ ਵਲੰਟੀਅਰ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ, ਤੀਸਰਾ ਇਹ ਇਹ ਬੜੇ ਨੌਜਵਾਨ ਤੇ ਪੜ੍ਹੇ ਲਿਖੇ ਦੂਰਅੰਦੇਸ਼ੀ ਲੱਗਦੇ ਨੇ ਔਰ ਆਪਣੀ ਕਨਸਟੀਟਿਊਂਸੀ ਦੇ ਵਿੱਚ ਬਹੁਤ ਐਕਟਿਵ ਨਜ਼ਰ ਆਉਂਦੇ ਨੇ, ਇਹ ਕਿਹਾ ਜਾ ਰਿਹਾ। ਫਿਲਹਾਲ ਕੀ ਹੈ ਕਿ ਕੈਬਨਿਟ ਤੋਂ ਬਾਅਦ ਕਿਵੇਂ ਦੀ ਇਹਨਾਂ ਦੀ ਪਰਫਾਰਮੈਂਸ ਹੁੰਦੀ ਹੈ, ਇਹ ਅੱਗੇ ਸਮਾਂ ਦੱਸੇਗਾ। ਉਸ ਤੋਂ ਅੱਗੇ ਵਧਦੇ ਹਾਂ ਤਾਂ ਜਲੰਧਰ ਵਾਲੇ ਵਿਧਾਇਕ ਜਿਹੜੇ ਹੁਣ ਕੈਬਨਿਟ ਮਿਨਿਸਟਰ ਬਣ ਗਏ ਨੇ, ਮਹਿੰਦਰ ਭਗਤ ਹੋਣਾਂ ਦੀ ਗੱਲ ਕਰਦੇ ਹਾਂ। ਇਹਨਾਂ ਦੇ ਕੋਲ ਡਿਫੈਂਸ ਸਰਵਿਸਿਜ਼ ਹੈ, ਡਿਫੈਂਸ ਸਰਵਿਸਿਜ਼ ਐਂਡ ਵੈਲਫੇਅਰ ਹੈ ਇਹਨਾਂ ਦੇ ਕੋਲ, ਫਰੀਡਮ ਫਾਈਟਿੰਗ ਵਾਲਾ ਆਜ਼ਾਦੀ ਘੁਲਾਟੀਏ ਤੇ ਬਾਗਬਾਨੀ ਯਾਨੀ ਹਾਰਟੀਕਲਚਰ ਇਹਨਾਂ ਦੇ ਕੋਲ ਹੈ। ਔਰ ਪੰਜਾਬ ਦੇ ਵਿੱਚ ਜਿਹਦੇ ਕੋਲ ਐਗਰੀਕਲਚਰ ਹੋਵੇ ਜਾਂ ਹਾਰਟੀਕਲਚਰ ਹੋਵੇ, ਇਹ ਬੜੇ ਅਹਿਮ ਪੋਰਟਫੋਲੀਓ ਹੁੰਦੇ ਨੇ। ਸੋ ਇਹਨਾਂ ਪੋਰਟਫੋਲੀਓ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਪੰਜਾਬ ਦੇ ਜਲੰਧਰ ਦੇ ਹਿੱਸੇ ਬਾਗਬਾਨੀ ਆਈ ਆ, ਹਾਰਟੀਕਲਚਰ ਆਇਆ ਆ। ਅੱਗੇ ਚੱਲਦੇ ਆ, ਤਰਨਪ੍ਰੀਤ ਸਿੰਘ ਸੌਂਦ। ਤਰਨਪ੍ਰੀਤ ਸਿੰਘ ਸੌਂਦ ਕੋਲੇ ਵਾਹਵਾ ਜਿਹੜੀਆਂ ਜਿਹੜੇ ਪੋਰਟਫੋਲੀਓ ਨੇ ਇਹਨਾਂ ਦੇ ਕੋਲ, ਤਕਰੀਬਨ ਜੇ ਗੱਲ ਕਰਾਂ ਤੇ ਤਕਰੀਬਨ ਤਕਰੀਬਨ ਇਹਨਾਂ ਦੇ ਕੋਲੇ ਛੇ ਪੋਰਟਫੋਲੀਓ ਇਹਨਾਂ ਦੇ ਕੋਲ ਆਉਂਦੇ ਆ। ਸੈਰ ਸਪਾਟਾ ਜਿਹੜਾ ਅਨਮੋਲ ਗਗਨਮਾਨ ਕੋਲੇ ਸੀਗਾ, ਸੈਰ ਸਪਾਟਾ ਤੇ ਸੱਭਿਆਚਾਰ ਮਾਮਲਾ, ਨਿਵੇਸ਼ ਪ੍ਰੋਤਸਾਹਨ ਯਾਨੀ ਪ੍ਰੋਗਰੈਸਿਵ ਜਿਹੜਾ ਇਨਵੈਸਟਮੈਂਟ ਆ ਉਹ ਇਹਨਾਂ ਦੇ ਕੋਲ ਹੈ, ਮਜ਼ਦੂਰੀ, ਪ੍ਰਾਹੁਣਚਾਰੀ, ਉਦਯੋਗ ਤੇ ਵਣਜ ਤੇ ਪੇਂਡੂ ਤੇ ਪੇਂਡੂ ਵਿਕਾਸ ਤੇ ਪੰਚਾਇਤਾਂ। ਤੁਸੀਂ ਦੇਖ ਸਕਦੇ ਹੋ ਵੱਡਾ ਹੱਥ ਹੈ ਜੀ, ਵੱਡੇ ਪੋਰਟਫੋਲੀਓ ਆ। ਮੈਂ ਪਹਿਲਾਂ ਵੀ ਕਿਹਾ ਵੀ ਆਉਣ ਵਾਲੇ ਅਕਤੂਬਰ ਦੇ ਵਿੱਚ ਕਹਿੰਦੇ ਆ ਵੀ ਚੋਣਾਂ ਹੋ ਜਾਣੀਆਂ ਜਾਂ ਇਸ ਤੋਂ ਮਿਡ ਚ ਜਾਂ ਐਂਡ ਤੇ ਹੋਣੀਆਂ ਆ ਪੰਚਾਇਤੀ ਚੋਣਾਂ, ਉਹਦੇ ਲਈ ਇਹ ਮੰਤਰਾਲਾ ਬਹੁਤ ਆਉਣ ਵਾਲੇ ਦਿਨਾਂ 'ਚ ਅਹਿਮ ਹੋਣਾ ਆ ਤੇ ਤਰਨਪ੍ਰੀਤ ਹੁਣੀ ਬੜੇ ਅਹਿਮ ਹੋ ਜਾਣੇ ਆ। ਸੋ ਅਗਲਾ ਅਗਲਾ ਨਾਮ ਵਰਿੰਦਰ ਕੁਮਾਰ ਗੋਇਲ, ਲਹਿਰਾ ਗਾਗਾ ਤੋਂ ਵਿਧਾਇਕ, ਰਜਿੰਦਰ ਕੌਰ ਭੱਠਲ ਨੂੰ ਹਰਾਉਣ ਵਾਲੇ ਵਰਿੰਦਰ ਕੁਮਾਰ ਗੋਇਲ ਨੂੰ ਜਿਹੜਾ ਆ ਮਾਈਨਿੰਗ ਤੇ ਭੂ ਵਿਗਿਆਨ ਜਿਹੜਾ ਇਹਨਾਂ ਨੂੰ ਦੇ ਦਿੱਤਾ ਆ, ਔਰ ਪਾਣੀ ਵਾਟਰ ਸੋਰਸਸ ਜਿਹੜਾ ਇਹਨਾਂ ਦੇ ਕੋਲ ਹੈ, ਜ਼ਮੀਨ ਅਤੇ ਪਾਣੀ ਦੀ ਸੰਭਾਲ ਵੀ ਇਹਨਾਂ ਦੇ ਕੋਲ ਹੈ। ਅਸਲ ਮੁੱਦੇ ਤੇ ਪੰਜਾਬ ਦੇ ਬੇਸਿਕਲੀ ਇਹਨਾਂ ਚੋਂ ਨਿਕਲਦੇ ਨੇ ਜਿਹੜੇ ਗੋਇਲ ਸਾਹਿਬ ਦੇ ਕੋਲ ਨੇ। ਸੋ ਫਿਲਹਾਲ ਇਹ ਪੰਜਾਬ ਦੇ ਉਹ ਨਵੇਂ ਪੋਰਟਫੋਲੀਓ ਵਾਲੇ ਮਿਨਿਸਟਰਸ ਨੇ।
ਤੁਸੀਂ ਇਹਨਾਂ ਨੂੰ ਜੇ ਤੁਹਾਡੇ ਏਰੀਏ ਦੇ ਆ ਤੇ ਜਿਹੜੀਆਂ ਜਿਹੜੇ ਜਿਹੜੇ ਇਹਨਾਂ ਕੋਲ ਪੋਰਟਫੋਲੀਓ, ਆਪਣੇ ਕੰਮ ਕਰਾਉਣੇ ਜ਼ਰੂਰ ਤੁਹਾਡੇ ਬਣਦੇ ਆ ਔਰ ਪਬਲਿਕ ਮਿਲਣੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਵਾਲੇ ਲੀਡਰਸ ਜਿਹੜੇ ਨੇ ਉਹ ਆਮ ਕਰਦੇ ਨੇ, ਤਾਂ ਤੁਸੀਂ ਜਾ ਕੇ ਵੀ ਆਪਣੇ ਕੰਮ ਕਰਵਾ ਸਕਦੇ ਹੋ, ਕਿਉਂਕਿ ਸੀਐਮ ਭਗਵੰਤ ਮਾਨ ਦਾ ਇੱਕ ਜਿਹੜਾ ਮਿਸ਼ਨ ਸੀਗਾ ਵੀ ਸਰਕਾਰ ਤੁਹਾਡੇ ਦਰਬਾਰ, ਤੁਹਾਨੂੰ ਖੱਜਲ ਹੋਣ ਦੀ ਲੋੜ ਨਹੀਂ, ਸਗੋਂ ਸਰਕਾਰਾਂ ਤੁਹਾਡੇ ਦਰਬਾਰ ਆਇਆ ਕਰਨਗੀਆਂ। ਤੁਸੀਂ ਆਪਣੀਆਂ ਜਿਹੜੀਆਂ ਗੱਲਾਂ ਕਹਿਣੀਆਂ ਜਾਂ ਆਪਣਾ ਕੁਝ ਵੀ ਕਹਿਣਾ, ਉਹ ਸਰਕਾਰਾਂ ਨੂੰ ਉੱਥੇ ਕਹਿ ਸਕਦੇ ਹੋ। ਸੋ ਇੱਕ ਤਰੀਕੇ ਦੇ ਨਾਲ ਇਹ ਬਹੁਤ ਵੱਡੇ ਤੇ ਅਹਿਮ ਪੋਰਟਫੋਲੀਓਜ਼ ਜਿਹੜੇ ਦਿੱਤੇ ਹੋਏ ਨੇ। ਫਿਲਹਾਲ ਇਹ ਹੈ ਸੀਐਮ ਮਾਨ ਦੀ ਨਵੀਂ ਟੀਮ ਤੇ ਉਹਨਾਂ ਦੇ।